Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਤੇ ਇੱਕ ਪਾਸੇ ਸੂਬਾ ਸਰਕਾਰ ਵੱਲੋਂ ਜਿਹੜਾ ਪਠਾਨਕੋਟ ਨੂੰ ਟੂਰਿਜ਼ਮ ਹੱਬ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜੇ ਗੱਲ ਕਰੀਏ ਤੇ ਪਠਾਨਕੋਟ ਦੇ ਵਿੱਚ ਜਿਹੜਾ ਵਾ ਸਿਰਫ ਜਿਹੜੀ ਟ੍ਰੇਨ ਦੀ ਸੁਵਿਧਾ ਹੈ, ਉਹ ਹੀ ਉਪਲਬਧ ਹੈ। ਕਾਫੀ ਲੰਬੇ ਸਮੇਂ ਤੋਂ ਜਿਹੜਾ ਏਅਰਪੋਰਟ ਇੱਥੇ ਪਠਾਨਕੋਟ ਦੇ ਵਿੱਚ ਬਣਿਆ ਹੋਇਆ, ਵਿਨੋਦ ਖੰਨਾ ਜਿਹੜੇ ਸੀਗੇ ਐਮਪੀ, ਉਹਨਾਂ ਵੱਲੋਂ ਇੱਥੇ ਜਿਹੜਾ ਏਅਰਪੋਰਟ ਬਣਾਇਆ ਗਿਆ ਸੀਗਾ ਔਰ ਕਾਫੀ ਲੰਬੇ ਸਮੇਂ ਤੋਂ ਬੰਦ ਹੈਗਾ। ਜੇ ਗੱਲ ਕਰੀਏ ਟੂਰਿਸਟ ਦੀ, ਤੇ ਟੂਰਿਸਟ ਜਿਹੜੇ ਆ ਇੱਥੇ ਨਹੀਂ ਆ ਜਾ ਰਹੇ, ਜਿਸ ਦੇ ਚਲਦੇ ਲੋਕਾਂ ਦਾ ਵਪਾਰ ਜਿਹੜਾ ਉਹ ਠੱਪ ਹੋ ਰਿਹਾ। ਔਰ ਲੋਕਾਂ ਦਾ ਕਹਿਣਾ ਇਹ ਹੈ ਕਿ ਇਸ ਨੂੰ ਜਿਹੜਾ ਏਅਰਪੋਰਟ ਨੂੰ ਜਲਦ ਤੋਂ ਜਲਦ ਜਿਹੜਾ ਉਹ ਚਾਲੂ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਵਪਾਰ ਜਿਹੜਾ ਸਹੀ ਢੰਗ ਦੇ ਨਾਲ ਚੱਲ ਸਕੇ।
ਉਸ ਵੇਲੇ ਜਿਸ ਵੇਲੇ ਟਰਾਂਸਪੋਰਟੇਸ਼ਨ ਦੇ ਇਤਨੇ ਮਜ਼ਬੂਤ ਸਿਲਸਿਲੇ ਬਣੇ ਦੇ ਨੇ, ਦੁਨੀਆ ਗਲੋਬਲਾਈਜ਼ਡ ਹੋਏ ਕਰਦੀ ਹੈ, ਦੁਨੀਆ ਕਿਤਨੀ ਤੇਜ਼ ਰਫ਼ਤਾਰ ਦੇ ਨਾਲ ਵਧੇ ਕਰਦੀ ਹੈ। ਜਿਹੜੀ ਗੱਲ ਕਿਸੇ ਇੱਕ ਵੇਲੇ ਕਹਿੰਦੇ ਬੜੀ ਅਜੀਬ ਜਿਹੀ ਲੱਗਦੀ ਸੀ, ਅੱਜ ਬਿਲਕੁਲ ਉਹ ਸੱਚ ਜਿਹੀ ਲੱਗਦੀ ਪਈ ਹੈ। ਬੰਦਾ ਸਵੇਰੇ ਇੱਥੇ ਨਾਸ਼ਤਾ ਕਰਦਾ, ਦੁਪਹਿਰ ਦਾ ਖਾਣਾ ਜਾ ਕੇ ਕਿਸੇ ਹੋਰ ਦੇਸ਼ 'ਚ ਖਾਂਦਾ ਤੇ ਰਾਤ ਨੂੰ ਫੇਰ ਆਪਣੇ ਦੇਸ਼ 'ਚ ਆ ਕੇ ਰਾਤ ਦਾ ਖਾਣਾ ਖਾਂਦਾ। ਇਹੋ ਜਿਹੇ ਤੇਜ਼ ਰਫ਼ਤਾਰ ਜੀਵਨ ਦੇ ਅੰਦਰ ਜਿਸ ਲਈ ਜੀਵਨ ਦੀ ਰਫ਼ਤਾਰ ਨੂੰ ਵਧਾਉਣ ਵਾਸਤੇ, ਉਸ ਦੇ ਵਿਕਾਸ ਦੇ ਵਾਸਤੇ ਟਰਾਂਸਪੋਰਟੇਸ਼ਨ ਦਾ ਇੱਕ ਬਹੁਤ ਹੀ ਮਹੱਤਵਪੂਰਨ ਮਜ਼ਬੂਤ ਯੋਗਦਾਨ ਹੈ। ਉਹਦੇ 'ਚ ਸਭ ਤੋਂ ਵੱਡਾ ਯੋਗਦਾਨ ਹੈ ਤੁਹਾਡਾ ਏਅਰਪੋਰਟ ਦਾ। ਪਠਾਨਕੋਟ 'ਚ ਕਿਸ ਵੇਲੇ ਆਪਣੇ ਸਵਰਗੀਏ ਵਿਨੋਦ ਖੰਨਾ ਜੀ ਨੇ ਇਸ ਦੀ ਸ਼ੁਰੂਆਤ ਵਾਸਤੇ ਇੱਕ ਮਿਹਨਤ ਕੀਤੀ ਸੀ ਤੇ ਇਸ ਨੂੰ ਸ਼ੁਰੂ ਵੀ ਕੀਤਾ ਸੀ ਏਅਰਪੋਰਟ ਨੂੰ। ਔਰ ਜਿਸ ਵੇਲੇ ਸ਼ੁਰੂ ਕੀਤਾ ਸੀ, ਉਸ ਵੇਲੇ ਮੈਨੂੰ ਯਾਦ ਹੈ ਕਿ ਪਠਾਨਕੋਟ ਦੇ ਲੋਕੀ ਛਲਾਂਗਾਂ ਮਾਰਨ ਲੱਗ ਪਏ ਸੀ ਕਿ ਪਠਾਨਕੋਟ ਦੇ ਵਿੱਚ ਵਿਕਾਸ ਦਾ ਇੱਕ ਨਵਾਂ ਸਿਲਸਿਲਾ ਖੁੱਲ੍ਹ ਗਿਆ ਵਾ। ਪਰ ਇਹ ਸਭ ਇੱਕ ਉਹ ਝੂਠ ਦਾ ਛਲਾਵਾ ਹੀ ਸਿੱਧ ਹੋਇਆ। ਅੱਜ ਮੇਰੇ ਹਿਸਾਬ ਨਾਲ 5-6 ਸਾਲ ਤੋਂ ਏਅਰਪੋਰਟ ਟੋਟਲੀ ਬੰਦ ਪਿਆ ਦਾ। ਔਰ ਉਸ ਵੇਲੇ ਇੱਥੇ ਜਿਹੜਾ ਖੂਨ ਪਸੀਨੇ ਦੀ ਗਾੜ੍ਹੀ ਕਮਾਈ ਜਿਹੜੀ ਲੱਗੀ ਸੀ ਔਰ ਪੈਸਾ ਸਾਰਾ ਹੀ ਟੋਟਲੀ ਦੀ ਟੋਟਲੀ ਬੇਕਾਰ ਹੋਇਆ ਪਿਆ ਵਾ। ਜੇ ਇਹ ਉਡਾਨ ਕਿਸੇ ਵੀ ਤਰੀਕੇ ਨਾਲ ਐਡਜਸਟ ਕਰਕੇ ਅਸੀਂ ਜੇ ਲੱਗਦਾ ਕਿ ਇੱਥੇ ਪੈਸੇਂਜਰ ਪੂਰਾ ਨਹੀਂ ਆਉਂਦਾ ਪਿਆ, ਤੇ ਜਿਹੜੀ ਇਹ ਸ਼੍ਰੀਨਗਰ ਦੀਆਂ ਫਲਾਈਟਾਂ ਚੰਡੀਗੜ੍ਹੋਂ ਸ਼੍ਰੀਨਗਰ ਜਾਂਦੀਆਂ, ਦਿੱਲੀ ਸ਼੍ਰੀਨਗਰ ਜਾਂਦੀਆਂ, ਉਹਨੂੰ ਹਾਲਟ ਦਿਓ ਪਠਾਨਕੋਟ। ਸ਼੍ਰੀਨਗਰ ਤੋਂ ਦਿੱਲੀ ਜਾਂਦੀਆਂ, ਉਹਨੂੰ ਹਾਲਟ ਦਿਓ ਪਠਾਨਕੋਟ, ਤਾਂ ਕਿ ਤਿੰਨ ਚਾਰ ਫਲਾਈਟਾਂ ਇੱਥੇ ਆਉਣ, ਇੱਥੋਂ ਜਾਣ, ਤਾਂ ਕਿ ਇੱਕ ਵਾਰੀ ਫੇਰ ਇਹ ਰਵਾਂ ਜਿਹਾ ਸਿਲਸਿਲਾ ਹੋਏ। ਪਠਾਨਕੋਟ ਆਪਣੇ ਆਪ 'ਚ ਇੱਕ ਬੜਾ ਇਕੋਨੋਮਿਕਲੀ ਵੀ ਬੜਾ ਮਜ਼ਬੂਤ ਜਿਹਾ ਇਲਾਕਾ ਬਣੇਦਾ ਹੈ।
ਪਠਾਨਕੋਟ ਨੂੰ ਇੱਕ ਬੜੀ ਵਧੀਆ ਨਿਆਮਤ ਮਿਲੀ ਸੀ, ਜਿਹਦੇ ਚ ਏਅਰਪੋਰਟ ਦੀ ਕਨੈਕਟੀਵਿਟੀ ਸੀ, ਪਠਾਨਕੋਟ ਦਿੱਲੀ ਦੀ ਕਨੈਕਟੀਵਿਟੀ ਸੀ, ਲੇਕਿਨ ਮਾਈਨਿੰਗ ਮਾਫੀਆ ਦੀ ਕਰਤੂਤਾਂ ਦੇ ਕਰਕੇ ਏਅਰਪੋਰਟ ਦਾ ਰੋਡ ਜਿਹੜਾ ਹੈ, ਉਹ ਰੁੜ੍ਹ ਗਿਆ।
ਅੱਜ ਇਸ ਗੱਲ ਨੂੰ 5 ਤੋਂ 6 ਸਾਲ ਹੋ ਗਏ ਹੈ। ਪਠਾਨਕੋਟ ਦੀ ਇੱਕ ਬਦਕਿਸਮਤੀ ਹੈ ਕਿ ਏਅਰਪੋਰਟ ਦੋ ਸਰਕਾਰਾਂ ਦੇ ਵਿਚਕਾਰ ਹੈ। ਏਅਰਪੋਰਟ ਦਾ ਜੁਰਿਸਡਿਕਸ਼ਨ, ਏਅਰਪੋਰਟ ਜਿਹੜਾ ਹੈ ਪਠਾਨਕੋਟ 'ਚ ਹੈ, ਲੇਕਿਨ ਉਹਦੀ ਜਿਹੜੀ ਅਪਰੋਚ ਰੋਡ ਹੈ ਉਹ ਹਿਮਾਚਲ 'ਚ ਹੈ। ਦੋਨੋਂ ਸਰਕਾਰਾਂ ਨੂੰ ਮੈਂ ਪਠਾਨਕੋਟ ਵਪਾਰ ਮੰਡਲ ਦੇ ਮਾਧਿਅਮ 'ਚ ਬਹੁਤ ਵਾਰੀ ਅਸੀਂ ਅਪੀਲ ਕਰ ਚੁੱਕੇ ਹਾਂ, ਮੈਮੋਰੈਂਡਮਸ ਦੇ ਚੁੱਕੇ ਹਾਂ, ਲੇਕਿਨ ਸਾਡੇ ਕਿਸੇ ਵੀ ਨੇਤਾਗਣ ਨੇ, ਕਿਸੇ ਵੀ ਲੀਡਰ ਨੇ ਕੋਈ ਇਸ ਤਰ੍ਹਾਂ ਦਾ ਪ੍ਰਯਾਸ ਨਹੀਂ ਕੀਤਾ ਕਿ ਉਹ ਸੈਂਟਰ ਐਵੀਏਸ਼ਨ ਮਿਨਿਸਟਰ ਨਾਲ ਮਿਲ ਕੇ ਇਸ ਮੁੱਦੇ ਨੂੰ ਉਠਾਣ, ਕਿਉਂਕਿ ਸੈਂਟਰ ਦੇ ਅੰਦਰ ਹੀ ਸਾਰੀਆਂ ਸਟੇਟਾਂ ਆਉਂਦੀਆਂ। ਨਾ ਹਿਮਾਚਲ ਆਪਣੀ ਰਿਸਪੌਂਸਿਬਿਲਟੀ ਸਮਝ ਕੇ ਅਪਰੋਚ ਰੋਡ ਬਣਾ ਰਿਹਾ, ਨਾ ਪੰਜਾਬ ਵਿੱਚ ਕੋਈ ਇਨੀਸ਼ੀਏਟਿਵ ਲੈ ਰਿਹਾ। ਔਰ ਪਠਾਨਕੋਟ ਦਾ ਵਪਾਰ ਇੰਨੀ ਬੁਰੀ ਤਰ੍ਹਾਂ ਡਿਸਟਰਬ ਹੋਇਆ ਕਿ ਜਿਹੜੇ ਵਪਾਰੀ ਇੱਕ ਦਿਨ 'ਚ ਕੰਮ ਕਰਕੇ ਵਾਪਸ ਆ ਜਾਂਦੇ ਸੀ, ਉਹ ਹੁਣ ਤਿੰਨ-ਤਿੰਨ ਦਿਨ ਤੱਕ ਵੇਟਿੰਗ ਦੇ ਵਿੱਚ ਰਹਿ ਕੇ ਟ੍ਰੇਨਾਂ ਤੇ ਜਾਂਦੇ ਨੇ, ਆਪਣਾ ਵਪਾਰ ਕਰਕੇ ਆਉਂਦੇ ਆ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।